ਖਬਰ ਜਿਹੜੀ ਉਹ ਪੰਜਾਬ ਦੀਆਂ ਕਿਸਾਨ ਜਥੇਬੰਦੀ ਦੇ ਵੱਲੋਂ ਇੱਕ ਵਾਰ ਫਿਰ ਮੁੜ ਪੰਜਾਬ ਨੂੰ ਹਿਲਾਉਣ ਵਾਲਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ 3 ਅਕਤੂਬਰ ਨੂੰ ਫਿਰ ਉਹ ਰੇਲਾਂ ਰੋਕਣਗੇ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਹਦੇ ਚੱਲਦਿਆਂ ਲਗਾਤਾਰ ਕਿਸਾਨ ਜਥੇਬੰਦੀ ਇਕਜੁੱਟ ਹੋ ਕੇ ਸਰਕਾਰ ਦੇ ਖਿਲਾਫ ਲੜ ਰਹੀਆਂ ਨੇ। ਉੱਥੇ ਹੀ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਸਰਕਾਰ ਇਹ ਨਾ ਸਮਝੇ ਕਿਸਾਨ ਚੁੱਪਚਾਪ ਘਰ ਨੂੰ ਚਲੇ ਜਾਣਗੇ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਟਾਈਮ ਅਸੀਂ ਸੰਘਰਸ਼ ਕਰਦੇ ਰਹਾਂਗੇ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਚੋਂ ਬੋਲ ਰਿਹਾ। 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ। ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ। 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ ਵਿਆਪੀ ਹੋ ਰਿਹਾ। ਤਾਮਿਲਨਾਡੂ, ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ ਤਾਂ ਹੋਊਗਾ। ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ, ਹੋਰ ਕਿੱਥੇ ਕਿੱਥੇ ਹੁੰਦਾ ਹੈਗਾ। ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ, ਕੱਲ੍ਹ ਕੇਐਮਐਮ ਦੀ ਮੀਟਿੰਗ ਵਿੱਚ 50 ਕੁ ਥਾਵਾਂ ਦਾ ਅਸੀਂ ਸ਼ਨਾਖਤ ਕੀਤੀ ਸੀ, ਐਸਕੇਐਮ ਨਾਨ ਪੋਲੀਟੀਕਲ ਦੇ ਵੀ ਬਹੁਤ ਸਾਰੇ ਥਾਂ ਤੋਂ, ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ 12:30 ਤੋਂ 2:30 ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ। ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਬਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜ੍ਹਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ, ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਣਨਾ ਹੀ ਬਣਨਾ ਵਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗਾ ਦਿਹਾੜੀ, ਫਸਲੀ ਬੀਮਾ ਯੋਜਨਾ ਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦਿ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ। ਦੇਵੀਦਾਸਪੁਰ ਅੰਮ੍ਰਿਤਸਰ ਦੇ ਵਿੱਚ ਮੈਂ ਸਵੈਮ ਹੋਊਂਗਾ, ਉੱਥੇ ਅਗਵਾਈ ਕਰਾਂਗੇ। ਤੋ ਇਸ ਤਰੀਕੇ ਨਾਲ ਸਾਰੇ ਲੀਡਰ, ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਅਗਵਾਈ ਵੀ ਕਰਨਗੇ। ਸਭ ਤੋਂ ਵੱਡੀ ਗੱਲ, ਸ਼ੰਭੂ ਮੋਰਚੇ ਤੇ ਵੀ ਸਾਡੇ ਨੇੜੇ ਰੇਲ ਟਰੈਕ ਆ, 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾ ਵਾ। ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ, ਪੰਜਾਬ ਸਰਕਾਰ ਦੇ ਦਾਅਵੇ ਆ ਵੀ ਝੋਨੇ ਦੀ ਖਰੀਦ ਕਰਨੀ ਆ, ਆੜ੍ਹਤੀਏ ਸੈਲਰ ਮਾਲਕ ਹੜਤਾਲਾਂ ਕਰੀ ਬੈਠੇ ਆ, ਸਾਨੂੰ ਨਹੀਂ ਲੱਗਦਾ ਸਰਕਾਰ ਕਾਮਯਾਬ। ਤਾਂ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ। ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ, ਖਰੀਦ ਤੇ ਸਮੱਸਿਆ ਆ ਰਹੀ ਆ, ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ, ਤਾਂ ਕੱਲਾ 2% ਹੀ ਪ੍ਰਦੂਸ਼ਣ ਹੈਗਾ ਪਰਾਲੀ ਦਾ, ਇਹਦਾ ਠੋਸ ਹੱਲ ਕਰਨ ਦੀ ਬਜਾਏ
ਬਾਕੀ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਕਈ ਵਾਰ ਗੱਲਬਾਤ ਵੀ ਹੋ ਚੁੱਕੀ ਆ, ਪਰ ਜਿਹੜੀ ਸਹਿਮਤੀ ਨਹੀਂ ਬਣੀ, ਕਿਉਂਕਿ ਕਿਸਾਨ ਨੇ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਸਾਰੀਆਂ ਮੰਗਾਂ ਮਨਵਾਉਣੀਆਂ ਤੇ ਲਾਗੂ ਕਰਨੀਆਂ ਹਨ, ਪਰ ਸਰਕਾਰ ਕੁਝ ਮੰਗਾਂ ਤੇ ਸਹਿਮਤੀ ਦੇਣ ਨੂੰ ਤਿਆਰ, ਜਿਹਦੇ ਚੱਲਦਿਆਂ ਕਿਸਾਨਾਂ ਅਤੇ ਸਰਕਾਰ ਦੇ ਵਿਚਕਾਰ ਇਹ ਸਮਝੌਤਾ ਨਹੀਂ ਹੋ ਸਕਿਆ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਕਿਸਾਨ ਜਥੇਬੰਦੀ ਵੱਲੋਂ ਮੁੜ ਇੱਕ ਵਾਰ ਰੇਲਾਂ ਰੋਕਣ ਦਾ ਸੱਦਾ ਦਿੱਤਾ ਕਿ ਜਿੱਦਾਂ ਚੱਲਦੇ ਹਾਂ ਲਗਾਤਾਰ ਕਿਤੇ ਨਾ ਕਿਤੇ ਲੋਕਾਂ ਦਾ ਦਿੱਕਤ ਜ਼ਰੂਰ ਆਉਂਦੀ ਆ, ਪਰ ਇਸ ਨਾਲ ਵੱਡਾ ਨੁਕਸਾਨ ਵੀ ਹੁੰਦਾ, ਜਿਹਦੇ ਚੱਲਦੇ ਸਰਕਾਰ ਨੂੰ ਵੀ ਚਾਹੀਦਾ ਕਿਸਾਨਾਂ ਦੇ ਵੱਲ ਧਿਆਨ ਦੇਣ ਅਤੇ ਉਹਨਾਂ ਦੀਆਂ ਮੰਗਾਂ ਨੂੰ ਜਾਇਜ਼ ਰੂਪ ਵਿੱਚ ਮੰਨ ਕੇ ਲਾਗੂ ਕੀਤਾ ਜਾਵੇ ਤਾਂ ਜੋ ਉਹ ਵੀ ਆਪਣੇ ਘਰਾਂ ਨੂੰ ਜਾਣ ਅਤੇ ਜਿਹੜੇ।